ਪਟਿਆਲਾ ਜ਼ਿਲ੍ਹੇ ਵਿੱਚ ਬਾਲ ਭਿੱਖਿਆ ਦੇ ਖਾਤਮੇ ਲਈ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਅੱਜ ਖੁਦ ਸੜਕਾਂ ਤੇ ਉਤਰੇ ਅਤੇ ਵੱਖ-ਵੱਖ ਚੌਂਕਾਂ ਸਮੇਤ ਗੁਰਦੁਆਰਾ ਸ਼੍ਰੀ ਦੁੱਖਨਿਵਾਰਨ ਸਾਹਿਬ ਅਤੇ ਮਾਤਾ ਸ਼੍ਰੀ ਕਾਲੀ ਦੇਵੀ ਮੰਦਿਰ ਦੇ ਬਾਹਰ ਜਾਇਜ਼ਾ ਲਿਆ। ਇਸ ਮੌਕੇ ਇੱਕੀ ਨੰਬਰ ਫਾਟਕ ਤੇ ਪੁਲ ਤੋਂ ਪਹਿਲਾਂ ਲਹਿਲ ਚੌਂਕ ਵਿੱਚ ਅਜਿਹੇ ਦੋ ਬੱਚੇ ਮਿਲੇ, ਜਿਨ੍ਹਾਂ ਦੇ ਨਾਲ ਦੇ ਦਿਵਿਆਂਗ ਵਿਅਕਤੀਆਂ ਨੇ ਦੱਸਿਆ ਕਿ ਉਸਦੇ ਤਿੰਨ ਬੱਚੇ ਹਨ ਤੇ ਇਹਨਾਂ ਦੀ ਮਾਤਾ ਦੀ ਮੌਤ ਹੋ ਚੁੱਕੀ ਹੈ, ਪਰੰਤੂ ਉਹ ਆਪਣੇ ਬੱਚਿਆਂ ਤੋਂ ਭੀਖ ਨਹੀਂ ਮੰਗਵਾਉਂਦਾ। ਇਸ ਤੇ ਡਿਪਟੀ ਕਮਿਸ਼ਨਰ ਨੇ ਇਸ ਵਿਅਕਤੀ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਦੇ ਲਈ ਇਸ ਦੇ ਮੁੜ ਵਸੇਬੇ ਵਿੱਚ ਇਸ ਦੇ ਮੁੜ ਵਸੇਬੇ ਲਈ ਸੰਬੰਧਿਤ ਵਿਭਾਗ ਨੂੰ ਤੁਰੰਤ ਕਦਮ ਉਠਾਉਣ ਦੇ ਨਿਰਦੇਸ਼ ਦਿੱਤੇ।
ਦੂਜਾ ਜੋ ਆਪਣਾ ਇਹ ਚੱਲਦੀ ਹੈ ਕਿ ਸ਼ਨੀਵਾਰ ਨਾ ਇੰਨੀ ਕੰਪਲੇਂਟ ਆਉਂਦੀ ਹੈ ਕਿ ਮੈਮ, ਦੀਦੀ ਨਾ ਉਹ ਵਾਲੀ ਨਹੀਂ ਹੈ, ਮੈਂ ਆਪਣੀ ਨਾਲ ਅੱਛਾ, ਮੇਰੇ ਨਾਲ ਤੁਹਾਡੀ ਟੀਮ ਅੱਜ ਆਨਰੇਬਲ ਚੈੱਕ ਕਰ ਜੋ ਵੀ ਤੁਹਾਡੇ ਇੰਚਾਰਜ ਹੈਗੇ, ਇਸ ਵੀ ਔਰ ਦੂਜਾ ਜਿਹੜੇ ਇਹ ਚੇਨ ਸਨੈਚਿੰਗ ਹੋ ਗਈ, ਇਹ ਸਨੈਚਿੰਗ ਹੋ ਗਈ, ਮਤਲਬ ਇਹ ਤਾਂ ਨਸ਼ਾ ਸਾਹਮਣੇ ਦੇ ਸਾਹਮਣੇ ਇੰਨੇ ਕੇਸਸ ਆ ਜਾਣੇ, ਇੱਕ ਵਾਰ ਸੈਂਸਿਟਾਈਜ਼ ਜੀ ਮੈਮ, ਇੱਥੇ ਸੈਟਰਡੇ ਸਪੈਸੀਫਿਕ ਜੀ ਮੈਮ ਸ਼ਨੀਵਾਰ। ਔਰ ਦੂਜਾ ਜਿੰਨੇ ਵੀ ਬੱਚੇ ਦਿਖਦੇ ਹੈਗੇ, ਬੱਚੇ ਜਿਹੜੇ ਹੈਗੇ, ਉਹਨਾਂ ਨੂੰ ਜੋ ਵੀ ਤੁਹਾਡੇ ਇੱਥੇ ਰਹਿੰਦੇ ਹੈਗੇ ਬੱਚੇ ਆਉਣੇ, ਜਿੱਥੇ ਵੀ ਪੁਲਿਸ ਖੜੀ ਹੈਗੀ ਉੱਥੇ ਅਗਰ ਕੋਈ ਮੰਗਦਾ ਹੈਗਾ, ਭੀਖ ਮੰਗਦਾ ਜਾਂ ਤੁਹਾਨੂੰ ਉੱਦਾਂ ਵੀ ਦਿਖਦਾ ਹੈਗਾ ਕਿ ਬੱਚੇ ਕੁਝ ਕਰ ਰਹੇ ਹੈਗੇ, ਤੁਸੀਂ ਰਿਪੋਰਟ ਕਰੋ। ਫਿਰ ਉਹਨਾਂ ਨੂੰ ਇਹ ਵੀ ਦੱਸ ਦਿਓ, ਡਰਾਉਣਾ ਨਹੀਂ ਹੈ, ਇਹ ਦੱਸ ਦਿਓ ਕਿ ਜੀ ਅਸੀਂ ਤੁਹਾਨੂੰ ਵੀ, ਪੇਰੈਂਟਸ ਨੂੰ ਵੀ ਜਿੰਨਾ ਪੋਸੀਬਲ ਹੋਊਗਾ ਹੈਲਪ ਕਰਾਂਗੇ, ਬੱਚਾ ਨੂੰ। ਠੀਕ ਹੈ, ਚਲੋ। ਬੱਸ ਸਟੈਂਡ ਹੋ ਗਿਆ, ਨਵਾਂ ਬੱਸ ਸਟੈਂਡ ਹੋ ਗਿਆ, ਸਨੌਰੀ ਅੱਡਾ ਤੇ ਇਹ ਫਿਰ ਕਾਲੀ ਮਾਤਾ ਮੰਦਿਰ, ਲੀਲਾ ਭਵਨ ਚੌਕ, ਜਿਹੜੇ ਮੇਜਰ ਮੇਜਰ ਹੈਗੇ। ਤਾਂ ਜੋ ਵੀ ਇੱਥੇ ਖੜਦਾ ਹੈ ਤੁਹਾਡੇ ਵਿੱਚੋਂ, ਜੇ ਤੁਹਾਨੂੰ ਬੱਚੇ ਦਿਖਦੇ ਹੈਗੇ ਜਾਂ ਕੁਝ ਵੀ ਦਿਖਦੇ ਹੈ, ਤਾਂ ਅਸੀਂ ਨੰਬਰ ਫਲੈਸ਼ ਕਰ ਰਹੇ ਹਾਂ, ਉਸ ਤੇ ਸੂਚਿਤ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੈ। ਜੇ ਰੇਡ ਵਾਲੀ ਵੈਨ ਨਿਕਲ ਗਈ ਔਰ ਉਹਨਾਂ ਨੇ ਦੇਖ ਲਿਆ, ਫਿਰ ਜੋ ਕੰਸਰਨ ਔਨ ਡਿਊਟੀ ਹੈਗਾ, ਫਿਰ ਉਸ ਤੇ ਇਹ ਧਿਆਨ ਰੱਖਣਾ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ, ਬੱਚੇ ਸਾਡਾ ਭਵਿੱਖ ਹੁੰਦੇ ਹੈਗੇ ਔਰ ਚਾਈਲਡ ਬੈਗਿੰਗ ਦੇ ਪ੍ਰਤੀ ਅਸੀਂ ਸਿਰਫ ਸਖਤ ਹੀ ਨਹੀਂ ਆ, ਐਮਪੈਥੈਟਿਕ ਵੀ ਸਾਡਾ ਵਿਊ ਹੈਗਾ ਕਿ ਜਿਹੜਾ ਬੱਚਾ ਹੈ ਜਿਸ ਨੂੰ ਸਮਝ ਨਹੀਂ ਹੈ, ਅਸੀਂ ਕਹਿੰਦੇ ਹਾਂ ਕਿ ਜੀ ਉਹਦੇ 'ਚ ਉਨੀ ਸਮਝ ਨਹੀਂ ਹੁੰਦੀ ਕਿ ਭਵਿਸ਼ ਭਵਿੱਖ ਵਾਸਤੇ ਉਹ ਸੋਚ ਪਾਉਣ, ਤਾਂ ਸਿਰਫ ਉਸਨੂੰ ਰੈਸਕਿਊ ਕਰਨਾ ਹੀ ਸਾਡਾ ਫਰਜ਼ ਨਹੀਂ ਬਣਦਾ, ਉਸਨੂੰ ਅੱਗੇ ਰੀਹੈਬਿਲਿਟੇਟ ਕਰਨਾ ਵੀ ਸਾਡਾ ਫਰਜ਼ ਹੈਗਾ। ਤਾਂ ਜਿਵੇਂ ਕਿ ਅੱਜ ਸ਼ਨੀਵਾਰ ਸੀਗਾ, ਮੰਦਿਰ, ਗੁਰਦੁਆਰਾ ਸਾਹਿਬ ਜਾਂ ਫਿਰ ਬਾਕੀ ਰਿਲੀਜੀਅਸ ਸਟਰਕਚਰਸ ਜਾਂ ਰਿਲੀਜੀਅਸ ਜਿਹੜੇ ਸਾਡੇ ਅਦਾਰੇ ਹੈਗੇ, ਉੱਥੇ ਰਸ਼ ਵੀ ਹੁੰਦਾ ਹੈਗਾ ਤੇ ਅਮੂਮਨ ਦੇਖਣ ਨੂੰ ਮਿਲਦਾ ਹੈਗਾ ਕਿ ਉੱਥੇ ਬੱਚਿਆਂ ਨੂੰ ਥੋੜ੍ਹਾ ਯੂਜ਼ ਕਰਕੇ ਬੈਗਿੰਗ ਦੀ ਇੱਕ ਪ੍ਰਥਾ ਹੈ। ਤਾਂ ਇਸ ਕਰਕੇ ਸਾਡੀ ਟੀਮਸ ਤੇ ਮੈਂ ਇੱਕ ਫੀਡਬੈਕ ਤੌਰ ਤੇ ਵੀ ਗਈ ਸੀਗੀ ਤੇ ਦੂਜਾ ਮੇਰਾ ਪਰਪਸ ਸੀਗਾ ਕਿ ਜਿਹੜਾ ਬੱਚਾ ਹੈਗਾ, ਘਬਰਾ ਜਾਂਦੇ ਹੈ, ਛੋਟੇ ਬੱਚੇ ਹੁੰਦੇ ਹੈਗੇ, ਤਾਂ ਉਹਨਾਂ ਨੂੰ ਪ੍ਰੋਪਰ ਕਿਸੇ ਤਰੀਕੇ ਦਾ ਇਮੋਸ਼ਨਲ ਟਰਾਮਾ ਨਾ ਹੋ। ਜਿਵੇਂ ਕਿ ਇੱਕ ਦੋ ਕੇਸਿਸ ਵਿੱਚ ਪਤਾ ਚੱਲਾ ਕਿ ਮਦਰ ਨਹੀਂ ਹੈ, ਸਿਰਫ ਫਾਦਰ ਹੈਗੇ, ਜਾਂ ਫਿਰ ਹੈਂਡੀਕੈਪਡ ਹੈਗੇ ਫਾਦਰ ਮਦਰ, ਜਾਂ ਫਿਰ ਸਗੋਂ ਜਿਹੜੇ ਦੂਜੇ ਕੈਟਾਗਰੀ ਦੇ ਕੇਸਿਸ ਹੁੰਦੇ ਹੈਗੇ ਕਿ ਬਾਹਰੋਂ ਕਿਸੇ ਦਾ ਬੱਚਾ ਜਾਂ ਇਹੋ ਜਿਹਾ ਦੀ ਵੀ ਕੁਝ ਘਟਨਾਵਾਂ ਧਿਆਨ 'ਚ ਆ ਜਾਂਦੀ ਹੈ, ਤਾਂ ਸਭ ਨੂੰ ਵੱਖਰੇ ਵੱਖਰੇ ਤੌਰ ਤੇ ਹੈਂਡਲ ਕਰਨਾ ਸਾਡਾ ਫਰਜ਼ ਹੈਗਾ। ਤਾਂ ਡੀਸੀਪੀਓ ਯੂਨਿਟ, ਡੀਪੀਓ ਯੂਨਿਟ ਜਿਹੜੀ ਸਾਡੀ ਹੈਗੀ, ਤਾਂ ਉਹਨਾਂ ਦੇ ਥਰੂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਪੇਰੈਂਟਸ ਹੈਗੇ ਉਹਨਾਂ ਦੀ ਵੀ ਕਾਉਂਸਲਿੰਗ ਕਰਕੇ ਕਿ ਜੇ ਉਹ ਕਿਸੇ ਜੌਬ ਜਾਂ ਸਕਿੱਲ ਦੇ ਅਦਾਰੇ 'ਚ ਐਨਰੋਲ ਹੋਣਾ ਚਾਹੁੰਦੇ ਤਾਂ ਕਿ ਉਹਨਾਂ ਨੂੰ ਵੀ ਸਵੈ ਨਿਰਭਰ ਬਣਾ ਸਕੀਏ, ਤੇ ਨਾਲ ਹੀ ਨਾਲ ਜਿਹੜੇ ਬੱਚੇ ਰੈਸਕਿਊ ਕਰ ਰਹੇ ਆ ਉਹਨਾਂ ਨੂੰ ਇੱਕ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਉਹਦਾ ਅੱਗੇ ਭਵਿੱਖ ਬਾਰੇ ਉਹਨੂੰ ਜਾਗਰੂਕ ਕੀਤਾ ਜਾ ਸਕਣ। ਇਹਦੇ ਨਾਲ ਹੀ ਨਾਲ ਸਾਡੇ ਆਲਰੇਡੀ ਵੀ ਦੋ ਸਕੂਲ ਚੱਲਦੇ ਪਏ ਆ, ਬ੍ਰਿਜ ਕੋਰਸਸ ਵੀ ਅਸੀਂ ਕਰਾ ਰਹੇ ਹਾਂ ਜਿਹੜੇ ਡ੍ਰੌਪ ਆਊਟ ਸਟੂਡੈਂਟਸ ਹੈਗੇ ਜਾਂ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਵੀ ਆਉਂਦੀ ਹੈਗੀ। ਤਾਂ ਮੈਂ ਤੁਹਾਡੇ ਮੀਡੀਅਮ ਦੇ ਰਾਹੀਂ ਵੀ ਦੱਸਣਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਇਹੋ ਜਿਹੇ ਦੇ ਬੱਚੇ ਵੀ ਹੁੰਦੇ ਹੈਗੇ ਜੋ ਬਹੁਤ ਕੁਝ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੈਗੇ ਤੇ ਕਿਸੇ ਫਾਈਨੈਂਸ਼ੀਅਲ ਕਾਰਨ ਜਾਂ ਕਿਸੇ ਹੋਰ ਮਜਬੂਰੀ ਕਾਰਨ ਨਹੀਂ ਕਰ ਪਾਉਂਦੇ, ਤਾਂ ਉਸ ਵਾਸਤੇ ਪ੍ਰਸ਼ਾਸਨ ਹਮੇਸ਼ਾ ਬੈਠਾ ਹੈਗਾ। ਸਗੋਂ ਪਟਿਆਲੇ ਦੇ ਲੋਕਾਂ ਨੇ ਵੀ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈਗੀ, ਉਹ ਵੋਲੰਟਰੀ ਤੇ ਵੋਲੰਟਰੀਲੀ ਸਾਹਮਣੇ ਵੀ ਆ ਰਹੇ ਹੈ, ਚਾਹੇ ਫਾਈਨੈਂਸ਼ੀਅਲ ਹੈਲਪ ਹੋ। ਸਗੋਂ ਇੱਕ ਫਾਈਨੈਂਸ਼ੀਅਲ ਦੇ ਨਾਲ ਨਾਲ ਜਿਹੜਾ ਹਿਊਮਨ ਰਿਸੋਰਸ ਹੁੰਦਾ, ਕਈਆਂ ਨੇ ਇਹ ਵੀ ਵੋਲੰਟੀਅਰ ਕੀਤਾ ਹੈਗਾ ਕਿ ਜੀ ਅਸੀਂ ਇਹਨਾਂ ਨੂੰ ਗਾਈਡ ਕਰਾਂਗੇ ਜਾਂ ਇਹਨਾਂ ਦੀ ਐਜੂਕੇਸ਼ਨ ਸਪਾਂਸਰ ਕਰਾਂਗੇ, ਤੇ ਵੱਖ-ਵੱਖ ਤਰੀਕੇ ਨਾਲ ਉਹਨਾਂ ਨੇ ਆਪਣੀ ਸਹਿਮਤੀ ਜਤਾਈ ਹੈ, ਜਿਹਦੇ ਵਾਸਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ। ਤਾਂ ਮੇਰੀ ਬਾਕੀਆਂ ਨੂੰ ਵੀ ਗੁਜ਼ਾਰਿਸ਼ ਹੈਗੀ ਕਿ ਇਹ ਬੱਚੇ ਸਾਡਾ ਭਵਿੱਖ ਹੈਗੇ ਔਰ ਆਪਣੇ ਭਵਿੱਖ ਵਾਸਤੇ ਆਪਣੇ ਸਭ ਦੀ ਜੁਆਇੰਟ ਰਿਸਪੌਂਸਿਬਿਲਿਟੀ ਹੈ, ਤਾਂ ਪ੍ਰਸ਼ਾਸਨ ਵੀ ਖੜਾ ਹੈ, ਤੁਸੀਂ ਵੀ ਸਾਡੇ ਨਾਲ ਜੁੜੋ। ਇਹਦੇ ਨਾਲ ਹੀ ਨਾਲ ਜਿੰਨੀ ਵੀ ਟ੍ਰੈਫਿਕ ਪੁਲਿਸ ਜਾਂ ਪੁਲਿਸ ਅਦਾਰੇ ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਜੋ ਜਿੱਥੇ ਜੋ ਡਿਊਟੀ ਤੇ ਹੁੰਦਾ ਹੈਗਾ ਉਹਨਾਂ ਨੂੰ ਵੀ ਡੀਸੀਪੀਓ ਯੂਨਿਟ, ਡੀਪੀਓ ਯੂਨਿਟ ਦਾ ਨੰਬਰ ਫਲੈਸ਼ ਕੀਤਾ ਗਿਆ ਹੈ ਤਾਂ ਕਿ ਉਹ ਵੀ ਇਹਨਾਂ ਦੀ ਸੂਚਨਾ ਉੱਥੇ ਦੇ ਸਕਣ।